ਇੱਥੇ ਜਿਹੜਾ ਦੇਖ ਰਹੇ ਹਾਂ, ਇਹ ਬਹੁਤ ਵੱਡੀ ਭਿਆਨਕ ਬਿਮਾਰੀ ਫੈਲਣ ਦਾ ਖਤਰਾ। ਇਹ ਸਾਰੀ ਬਿਮਾਰੀ ਖੈੜ ਤੋਂ, ਅਗਲੇ ਪਿੰਡਾਂ ਤੋਂ ਲਿਆ ਕੇ ਇਹਨਾਂ ਨੇ ਸਾਰਾ ਸੀਵਰੇਜ ਦਾ ਪਾਣੀ ਇਸ ਨਹਿਰ ਦੇ ਵਿੱਚ ਕੀਤਾ।
ਮੋਦੀ ਆ ਰਹੇ ਨੇ ਤੇ ਉੱਥੇ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਨੇ ਕਿ ਵੀ ਅਸੀਂ ਉਹਨਾਂ ਦਾ ਵਿਰੋਧ ਵੀ ਕਰਨਾ ਹੈ।
ਕਿਸਾਨ ਜਥੇਬੰਦੀਆਂ ਦੇ ਪਿਓ ਦਾ ਪੰਜਾਬ ਹੈ? ਇਹ ਕੌਣ ਹੈ ਸਾਨੂੰ ਵਿਰੋਧ ਕਰਨ ਵਾਲੇ?
ਦੇਖਿਆ ਜਾਵੇ ਤਾਂ ਬੀਜੇਪੀ ਦੇ ਕਈ ਲੀਡਰਾਂ ਦਾ ਵਿਰੋਧ ਹੋ ਰਿਹਾ ਤੇ ਫਤਿਹਗੜ੍ਹ ਸਾਹਿਬ 'ਚ ਤੁਹਾਨੂੰ ਦੇਖਿਆ ਜਾਵੇ ਤਾਂ ਤੁਹਾਡਾ ਅਜੇ ਤੱਕ ਕਿਸੇ ਕਿਸਾਨ ਨੇ ਵਿਰੋਧ ਵੀ ਨਹੀਂ ਕੀਤਾ ਹੈ।
ਮੈਡਮ ਜੀ, ਜਿੱਥੇ ਕਰਿਆ ਨਾ, ਫਿਰ ਉੱਥੇ ਪੁੱਠੇ ਪੈਰੀ ਗਏ। ਕੱਲ ਮਾਛੀਵਾੜੇ ਚ ਆਏ ਤੇ ਉਹ ਕਹਿੰਦੇ ਸਵਾਲ ਜਵਾਬ ਕਰਨਾ। ਮੈਂ ਕਿਹਾ, ਮੇਰੇ ਨਾਲ ਤੁਸੀਂ ਕਿਆ ਬੋਲੇਂਗੇ? ਮੈਂ ਕਿਹਾ, ਛੱਜ ਤਾਂ ਬੋਲੇ ਛਾਲਣੀ, ਜਿਹਦੇ 36 ਉਸੇ। ਪਹਿਲਾਂ ਤੁਸੀਂ ਪੰਜਾਬ ਦੇ ਭਲੇ ਦੀ ਗੱਲ ਕਰੋ। ਅਸੀਂ 5 ਮਿੰਟ ਚ ਐਂ ਚੁਟਕੀਆਂ ਮਾਰ ਕੇ ਕਹਿੰਦੇ ਸੀ ਅਨਮੋਲ ਗਗਨ। ਹੁਣ ਤਾਂ 2.25 ਸਾਲ ਹੋ ਗਏ, ਉਹਨਾਂ ਦੇ ਕਿਉਂ ਨਹੀਂ ਲੈ ਰਹੇ? ਅਸਲ ਸਰਕਾਰ ਉਹ ਬੀਜੇਪੀ ਤੋਂ ਖੁਸ਼ ਹੈ। ਜਿਹੜੇ ਕਾਮਰੇਡ ਨਾਰੇ ਮਾਰ ਰਹੇ ਨੇ ਇਨਕਲਾਬ ਇਨਕਲਾਬ, ਉਹ ਸਾਰੇ ਕਿਰਾਏ ਦੇ ਕਿਸਾਨ, ਦਾਰੂ ਪੀਣੇ ਵਾਲੇ ਕਿਸਾਨ ਹੈ।
SYL ਸਭ ਤੋਂ ਪੰਜਾਬ ਦੇ ਵਿੱਚ ਗੰਭੀਰ ਮੁੱਦਾ ਮੰਨਿਆ ਜਾਂਦਾ, ਫਿਰ ਪੰਜਾਬ ਸਰਕਾਰ ਕਿਉਂ ਚੁੱਪ ਬੈਠੀ ਹੈ ਇਸ ਗੱਲ ਪਰ?
ਪੰਜਾਬ ਸਰਕਾਰ ਦੇ ਜਿਹੜੇ ਦੋ ਮੂੰਹ ਹੈ, ਇੱਕ ਪਾਸੇ ਸੱਚ ਬੋਲਣਾ, ਦੂਜੇ ਪਾਸੇ ਝੂਠ ਬੋਲਣਾ, ਇੱਕ ਵਕਤ 'ਚ ਦੋ ਦੋ ਗੱਲਾਂ ਕਰਨੀਆਂ। ਤਮਾਸ਼ਗੀਰੀ ਮੁੱਖ ਮੰਤਰੀ ਬਣ ਗਿਆ, ਡਰਾਮੇਬਾਜ਼ ਹੈ। ਸਵੇਰੇ ਕੁਛ ਹੁੰਦਾ, ਦੁਪਹਿਰੇ ਕੁਛ ਹੁੰਦਾ, ਰਾਤ ਨੂੰ ਕੁਛ ਹੋਰ ਹੋ ਜਾਂਦਾ, ਕਿਉਂਕਿ ਉਹ ਸ਼ਰਾਬੀ ਮੁੱਖ ਮੰਤਰੀ ਹੈ। ਸਾਰਾ ਦਿਨ ਉਹਦੇ ਕੋਲੋਂ ਜਿੰਨੀਆਂ ਗੱਪਾਂ ਮਰਾਣੀਆਂ ਗੱਪਾਂ ਮਰਾ ਲਓ, ਪੰਜਾਬ ਦਾ ਇੱਕ ਪੈਸੇ ਦਾ ਵੀ ਕੰਮ ਨਹੀਂ ਕਰਿਆ। ਅੱਜ ਇਹਨਾਂ ਦੇ ਐਮਐਲਏ, ਐਮਐਲਏ ਰਿਸ਼ਤੇਦਾਰ, ਵਜ਼ੀਰਾਂ ਦੇ ਰਿਸ਼ਤੇਦਾਰ ਡਰੋਨ ਇਹਨਾਂ ਦੇ ਘਰਾਂ 'ਚ ਫੜੇ ਜਾ ਰਹੇ ਆ। ਇਹ ਨਸ਼ੇ ਵੇਚਣ ਵਾਲੀ ਸਰਕਾਰ ਹੈ। ਵੀ ਆਪਣੀ ਇੱਕ ਜਿਹੜੀ ਕੀਮਤੀ ਵੋਟ ਹੈ, ਆਪਾਂ ਨਰਿੰਦਰ ਭਾਈ ਮੋਦੀ ਨੂੰ ਪਾ ਕੇ ਪੰਜਾਬ ਦੀ ਹਾਲਾਤ ਜਿਹੜੇ ਬਿਲਕੁਲ ਹੀ ਬੱਦਰ ਹੋ ਚੁੱਕੇ ਹੈ, ਇਹਨੂੰ ਠੀਕ ਕਰਨ ਲਈ ਭਾਜਪਾ ਦੀ ਇੱਥੇ ਲੋੜ ਹੈ।
ਆਮ ਆਦਮੀ ਪਾਰਟੀ ਕਹਿੰਦੀ ਕਿ ਅਸੀਂ 13-0 ਤੇ ਜਿੱਤਾਂਗੇ ਤੇ ਫਤਿਹਗੜ੍ਹ ਸਾਹਿਬ ਦੀ ਟਿਕਟ ਦੇ ਵਿੱਚ ਤਾਂ ਪੇਚ ਫਸੇ ਹੋਏ ਲੱਗਦੇ ਫਿਰ।
8 ਐਮਐਲਏ, ਜਿਹਦੇ ਚ 5 ਵਜ਼ੀਰ, ਦੋ ਉਧਾਰੇ ਲੈ ਕੇ 11, ਦੋ ਬੰਦੇ ਹੋਰ ਨੇ ਸੀਟਾਂ ਜਿਹੜੀ ਵੇਚ ਕੇ 13 ਪੂਰੇ ਕੀਤੇ। ਇਸ ਕਰਕੇ ਤੁਹਾਨੂੰ ਪਤਾ ਲੱਗ ਜਾਣਾ ਇਹ 13-0 ਹੈ ਕਿ 0-13। ਇਹ 0-13 ਹੋ ਗਈ। ਭਗਵੰਤ ਮਾਨ ਜੀ ਵੀ ਫੇਲ, ਕੇਜਰੀਵਾਲ ਵੀ ਫੇਲ, ਮਾਨਯੋਗ ਸਾਡੇ ਅਮਰ ਸਿੰਘ ਵੀ ਫੇਲ।
ਭਗਵੰਤ ਮਾਨ ਸ਼ਰਾਬੀ ਹੈ, ਤੁਹਾਨੂੰ ਪਤਾ ਉਹ ਬਾਹਰਲੇ ਦੇਸ਼ ਗਿਆ, ਉੱਥੇ ਜਾ ਕੇ ਏਅਰ ਹੋਸਟਸ ਨਾਲ ਛੇੜਖਾਨੀ ਕੀਤੀ, ਉਹਨਾਂ ਸਾਰਿਆਂ ਨੇ ਬਾਇਕਾਟ ਕਰਕੇ ਇਸ ਮੁੱਖ ਮੰਤਰੀ ਨੂੰ ਥੱਲੇ ਉਤਾਰਿਆ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, ਰੋਜ਼ਾਨਾ ਟਾਈਮ ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਤੁਹਾਨੂੰ ਪਤਾ ਹੀ ਹੈ ਕਿ ਜਿਵੇਂ ਜਿਉਂ-ਜਿਉਂ ਵੋਟਾਂ ਦੇ ਦਿਨ ਨੇੜੇ ਆ ਰਹੇ ਨੇ, ਸਿਆਸਤ ਵੀ ਭਖਦੀ ਜਾ ਰਹੀ ਹੈ ਤੇ ਉੱਥੇ ਹੀ ਫਤਿਹਗੜ੍ਹ ਸਾਹਿਬ ਦੀ ਜਿਹੜੀ ਕਿ ਟਿਕਟ ਆ, ਸੀਟ ਆ ਜਿਹੜੀ ਕਿ ਸਾਰਿਆਂ ਦੇ ਉਹਦੇ ਪਰ ਨਜ਼ਰ ਹੈ ਕਿ ਇਸ ਵਾਰ ਕੌਣ ਬਾਜ਼ੀ ਮਾਰੇਗਾ ਤੇ ਕੌਣ ਐਮਪੀ ਬਣੇਗਾ। ਪਰੰਤੂ ਅੱਜ ਸਾਡੇ ਨਾਲ ਬੀਜੇਪੀ ਦੇ ਉਮੀਦਵਾਰ ਗੇਜਾ ਰਾਮ ਜੁੜੇ ਨੇ ਤੇ ਅੱਜ ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਤੇ ਸਰ, ਤੁਹਾਨੂੰ ਪਹਿਲਾਂ ਵੋਟਾਂ ਚੱਲ ਰਹੀਆਂ ਨੇ, ਲੋਕਾਂ ਦਾ ਹੁੰਗਾਰਾ ਕਿੱਦਾਂ ਦਾ ਮਿਲ ਰਿਹਾ?
ਮੈਡਮ ਜੀ, ਇਹ ਜਿੱਥੇ ਮੈਂ ਖੜਿਆ ਨਾ, ਇਹ ਮੇਰੀ ਜਨਮ ਭੂਮੀ ਦੇ ਪਿੰਡ ਹੈ, ਬੱਸੀ ਪਠਾਣਾ ਹਲਕਾ, ਸ੍ਰੀ ਲੋਕ ਸਭਾ ਫਤਿਹਗੜ੍ਹ ਸਾਹਿਬ ਦੇ ਏਰੀਆ। ਇਸ ਕਰਕੇ ਅਸੀਂ ਆਪਣੇ ਏਰੀਆ ਬਾਰੇ ਸਾਡਾ ਜ਼ਿਆਦਾ ਧਿਆਨ ਹੈ, ਕਿਉਂਕਿ ਇਸ ਹਾਲਾਤ ਦੇ ਵਿੱਚ, ਜਿਸ ਹਾਲਾਤ 'ਚ ਜਿੱਥੇ ਮੈਂ ਖੜਿਆ, ਇਹ ਲਛਮਣਗੜ੍ਹ, ਬੜਵਾਲੀ, ਭਟੇੜੀ, ਲੁੱਲੋ, ਜਮੰਦਿਆ, ਨਗਾਮਾ, ਇਹ ਜਿਹੜੇ ਸਾਰੇ ਪਿੰਡ ਹੈ, ਇੱਥੇ ਜਿਹੜਾ ਦੇਖ ਰਹੇ ਹੈ, ਇਹ ਅਸੀਂ ਬਹੁਤ ਵੱਡੀ ਭਿਆਨਕ ਬਿਮਾਰੀ ਫੈਲਣ ਦਾ ਖਤਰਾ। ਇਹ ਸਾਰੀ ਬਿਮਾਰੀ ਖੈੜ ਤੋਂ ਅਗਲੇ ਪਿੰਡਾਂ ਤੋਂ ਲਿਆ ਕੇ ਇਹਨਾਂ ਨੇ ਸਾਰਾ ਸੀਵਰੇਜ ਦਾ ਪਾਣੀ ਇਸ ਨਹਿਰ ਦੇ ਵਿੱਚ ਗੇਰਤਾ। ਜਿਹੜਾ ਪਾਣੀ ਗੇਰਨ ਤੋਂ ਬਾਅਦ ਜਿਹੜੇ ਮੇਰੇ ਇਲਾਕੇ ਦੇ ਲੋਕ ਹੈ, ਇੱਥੇ ਕਿਸੇ ਟਾਈਮ ਵੀ ਕੋਈ ਵੀ ਮਹਾਮਾਰੀ ਬਿਮਾਰੀ ਫੈਲ ਸਕਦੀ ਹੈ, ਜਿਸ ਦੇ ਨਾਲ ਮੇਰੇ ਇਲਾਕੇ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਕੋਈ ਵੀ ਹਾਦਸਾ ਵਾਪਰ ਸਕਦਾ। ਇਹ ਸਾਰੀ ਜ਼ਿੰਮੇਵਾਰੀ ਇਸ ਸਮੇਂ ਇਹ ਵਕਤ ਦੀ ਸਰਕਾਰ ਹੈ। ਅਨਮੋਲ ਗਗਨ ਨੇ ਜਾਣਬੁੱਝ ਕੇ ਆਪਣਾ ਖੈੜ ਵਿਧਾਨ ਸਭਾ ਸਾਫ਼ ਕਰਕੇ ਬੱਸੀ ਪਠਾਣਾ ਹਲਕੇ ਦੇ ਵਿੱਚ ਇਹ ਸਾਰਾ ਪਾਣੀ ਗੇਰਿਆ, ਜਿਹੜਾ ਗੰਦਾ ਪਾਣੀ, ਬਿਮਾਰੀ ਦਾ ਪਾਣੀ ਹੈ। ਇਹ ਬਿਮਾਰੀ ਦੇ ਨਾਲ ਬਹੁਤ ਸਾਰੇ ਪੀੜਤ ਲੋਕ ਹੋ ਰਹੇ ਹੈ। ਜੇ ਅਸੀਂ ਇਹਨੂੰ ਪਾਣੀ ਨੂੰ, ਸਾਨੂੰ ਮੌਕਾ ਮਿਲੇ, ਪਰਮਾਤਮਾ ਦਊਗਾ, ਤੇ ਸਭ ਤੋਂ ਪਹਿਲਾਂ ਮੇਰਾ ਇਹ ਅਧਿਕਾਰ ਹੈ, ਮੇਰਾ ਆਪਣਾ ਫਰਜ਼ ਹੈ ਵੀ ਮੈਂ ਪਹਿਲਾਂ ਇਹ ਪਾਣੀ ਨੂੰ ਇੱਥੋਂ ਬੰਦ ਕਰਾ ਕੇ, ਇਹਦੀ ਸਫਾਈ ਕਰਾ ਕੇ ਆਪਣੇ ਸ੍ਰੀ ਫਤਿਹਗੜ੍ਹ ਸਾਹਿਬ ਦੇ ਸਮੂਹ ਵੋਟਰਾਂ ਦਾ ਭਲਾ ਕਰ ਸਕਾਂ।
SYL ਸਭ ਤੋਂ ਪੰਜਾਬ ਦੇ ਵਿੱਚ ਗੰਭੀਰ ਮੁੱਦਾ ਮੰਨਿਆ ਜਾਂਦਾ, ਫਿਰ ਪੰਜਾਬ ਸਰਕਾਰ ਕਿਉਂ ਚੁੱਪ ਬੈਠੀ ਹੈ ਇਸ ਗੱਲ ਪਰ?
ਪੰਜਾਬ ਸਰਕਾਰ ਦੇ ਜਿਹੜੇ ਦੋ ਮੂੰਹ ਹੈ, ਇੱਕ ਪਾਸੇ ਸੱਚ ਬੋਲਣਾ, ਦੂਜੇ ਪਾਸੇ ਝੂਠ ਬੋਲਣਾ। ਇੱਕ ਵਕਤ 'ਚ ਦੋ ਦੋ ਗੱਲਾਂ ਕਰਦੇ ਆ। ਤਮਾਸ਼ਗੀਰੀ ਮੁੱਖ ਮੰਤਰੀ ਬਣ ਗਿਆ, ਡਰਾਮੇਬਾਜ਼ ਹੈ। ਸਵੇਰੇ ਕੁਛ ਹੁੰਦਾ, ਦੁਪਹਿਰੇ ਕੁਛ ਹੁੰਦਾ, ਰਾਤ ਨੂੰ ਕੁਛ ਹੋਰ ਹੋ ਜਾਂਦਾ, ਕਿਉਂਕਿ ਉਹ ਸ਼ਰਾਬੀ ਮੁੱਖ ਮੰਤਰੀ ਹੈ। ਉਹ ਜਦੋਂ ਸ਼ਰਾਬ ਪੀ ਲੈਂਦਾ, ਉਦੋਂ ਮਸਤ ਹੋ ਜਾਂਦਾ, ਫਿਰ ਚਾਹੇ ਊੜੇ ਨੂੰ ਊਠ ਕਹਿੰਦੇ ਜਾਂ ਬੋਤਾ ਹੀ ਕਹੀ ਜਾਂਦਾ। ਇਸ ਕਰਕੇ ਉਹਦਾ ਕੋਈ ਵੱਸ ਦੀ ਗੱਲ ਨਹੀਂ ਹੈ। ਸ਼ਰਾਬੀ ਮੁੱਖ ਮੰਤਰੀ ਹੈ। ਸਾਰਾ ਦਿਨ ਉਹਦੇ ਕੋਲੋਂ ਜਿੰਨੀਆਂ ਗੱਪਾਂ ਮਰਾਣੀਆਂ, ਗੱਪਾਂ ਮਰਾ ਲਓ, ਪੰਜਾਬ ਦਾ ਇੱਕ ਪੈਸੇ ਦਾ ਵੀ ਕੰਮ ਨਹੀਂ ਕਰਿਆ।
ਪੰਜਾਬ ਦੇ ਵਿੱਚ ਉਹਨੇ ਕਿਹਾ ਸੀਗਾ, ਮੈਨੂੰ 30 ਦਿਨ ਦੇ ਦਿਓ, ਮੇਰੀ ਸਰਕਾਰ ਬਣਾ ਦਿਓ। ਲੋਕਾਂ ਨੇ 92 ਸੀਟਾਂ ਦੇ ਕੇ ਸਰਕਾਰ ਬਣਾਈ, ਪਰ ਅੱਜ ਤੱਕ ਉਹ 92 ਸੀਟਾਂ ਲੈ ਕੇ ਪੰਜਾਬ ਦਾ ਇੱਕ ਪੈਸੇ ਦਾ ਵੀ ਕੰਮ ਨਹੀਂ ਕੀਤਾ। ਸੋ ਜਿਸ ਕਰਕੇ ਅੱਜ ਪੰਜਾਬ ਦੇ ਹਾਲਾਤ ਤੁਸੀਂ ਦੇਖ ਰਹੇ ਹੋ, ਮੇਰੇ ਸ੍ਰੀ ਫਤਿਹਗੜ੍ਹ ਸਾਹਿਬ ਦਾ ਜੋ ਹਾਲਾਤ ਭਗਵੰਤ ਮਾਨ ਦੀ ਸਰਕਾਰ ਨੇ ਕੀਤੇ ਹੈ, ਬਹੁਤ ਹੀ ਸ਼ਹੀਦਾਂ ਦੀ ਧਰਤੀ ਹੈ। ਇੱਥੇ ਬਾਬਾ ਜੋਰਾ ਸਿੰਘ, ਬਾਬਾ ਫਤਿਹ ਸਿੰਘ ਸ਼ਹੀਦ ਹੋਏ, ਮਾਤਾ ਗੁਜਰ ਕੌਰ ਸ਼ਹੀਦ ਹੋਈ ਹੈ। ਇਹਨੂੰ ਨਤਮਸਤਕ ਕਿਉਂ ਨਾ ਇੱਥੇ ਭਗਵੰਤ ਮਾਨ ਦੀ ਸਰਕਾਰ ਨੇ ਲਿਆ ਕੇ ਸਾਰੇ ਹੀ ਇਲਾਕੇ ਦਾ ਰੋਪੜ ਦਾ ਲਿਆ ਕੇ ਗੰਦ ਸਾਡੇ ਸ੍ਰੀ ਫਤਿਹਗੜ੍ਹ ਚ ਪਾਤਾ।
ਜੀ, ਚੋਣ ਪ੍ਰਚਾਰ ਕਰ ਰਹੇ ਹੋ ਤੁਸੀਂ, ਕਿਹੜੇ ਕਿਹੜੇ ਮੁੱਦੇ ਜ਼ਿਆਦਾ ਚੱਕੇ ਜਾਂਦੇ ਨੇ ਤੁਹਾਡੇ ਵੱਲੋਂ?
ਸਭ ਤੋਂ ਪਹਿਲਾਂ ਤਾਂ ਮੁੱਦਾ ਇਹ ਹੈ ਵੀ ਦੇਸ਼ ਦੇ ਵਿੱਚ ਨਾ ਪੰਜਾਬ ਖਾਸ ਕਰਕੇ ਜਿਹੜਾ ਭਗਵੰਤ ਮਾਨ ਨੇ ਕਿਹਾ 30 ਦਿਨ ਚ ਮੈਂ ਨਸ਼ਾ ਖਤਮ ਕਰਾਂਗਾ, ਪਰ ਅੱਜ ਨਸ਼ਾ ਖਤਮ ਨਹੀਂ ਹੋਇਆ, ਨਸ਼ਾ 10 ਗੁਣਾ ਹੋਰ ਵੱਧ ਗਿਆ। ਅੱਗੇ ਨਸ਼ਾ ਵਿਕਦਾ ਤੇ ਲੁਕ ਛਿਪ ਕੇ, ਹੁਣ ਤਾਂ ਸਰੇਆਮ ਲੋਕੀ ਹੋਮ ਡਿਲੀਵਰੀ ਲਓ। ਅੱਜ ਇਹਨਾਂ ਦੇ ਐਮਐਲਏ ਰਿਸ਼ਤੇਦਾਰ, ਵਜ਼ੀਰਾਂ ਦੇ ਰਿਸ਼ਤੇਦਾਰ ਡਰੋਨ ਇਹਨਾਂ ਦੇ ਘਰਾਂ 'ਚ ਫੜੇ ਜਾ ਰਹੇ ਆ। ਇਹ ਨਸ਼ੇ ਵੇਚਣ ਵਾਲੀ ਸਰਕਾਰ ਹੈ। ਇਹ ਸਰਕਾਰ ਨੂੰ ਮੇਰੀ ਤਾਂ ਇਹ ਬੇਨਤੀ ਹੈ, ਆ 2024 ਦੇ ਵਿੱਚ ਲੋਕ ਸਭਾ ਇਲੈਕਸ਼ਨ ਚੱਲ ਰਹੀ ਹੈ, ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਆਪਣੀ ਇੱਕ ਜਿਹੜੀ ਕੀਮਤੀ ਵੋਟ ਹੈ ਆਪਾਂ ਨਰਿੰਦਰ ਭਾਈ ਮੋਦੀ ਨੂੰ ਪਾ ਕੇ ਪੰਜਾਬ ਦੀ ਹਾਲਾਤ ਜਿਹੜੇ ਬਿਲਕੁਲ ਹੀ ਬੱਦਰ ਹੋ ਚੁੱਕੇ ਹੈ, ਇਹਨੂੰ ਠੀਕ ਕਰਨ ਲਈ ਭਾਜਪਾ ਦੀ ਇੱਥੇ ਲੋੜ ਹੈ। ਭਾਜਪਾ ਲਿਆ ਕੇ ਪੂਰੇ ਦੇਸ਼ ਦੇ ਵਿੱਚ ਇੱਕ ਮਾਹੌਲ ਬਣਿਆ ਵਾ, ਜਿਸ ਮਾਹੌਲ ਦੇ ਵਿੱਚ ਆਪਾਂ ਸਾਰੀ ਵੋਟਾਂ ਪਾ ਕੇ ਕਾਮਯਾਬ ਕਰੀਏ ਮੋਦੀ ਜੀ ਨੂੰ ਤੇ ਦਾਸ ਨੂੰ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਬਣਾਇਆ। ਮੈਂ ਬਿਲਕੁਲ ਲੋ ਪੇਡ ਹਾਂ, ਗਰੀਬ ਹੈ। ਮੈਂ ਪੱਲੇਦਾਰੀ ਕੀਤੀ ਹੈ, ਕਲਾਸ 4 ਚ ਨੌਕਰੀ ਕੀਤੀ ਹੈ। ਹੁਣ ਮੇਰੇ ਨਾਲ ਦੇ ਉਮੀਦਵਾਰ ਇਹ ਰੌਲਾ ਪਾਉਣ ਲੱਗੇ ਆ ਵੀ ਇਹ ਤਾਂ ਕਲਾਸ 4 ਚ ਨੌਕਰੀ ਕਰਦਾ, ਕਹਿੰਦਾ ਮੈਂ IS ਹੈ, MP ਹੈ ਤੇ ਮੈਂ ਡਾਕਟਰ ਹੈ, ਤੇ ਮੇਰਾ ਤੇ ਇਹਦਾ ਮੇਲ ਕਿਆ? ਮੈਂ ਤੁਹਾਨੂੰ ਇਹ ਦੱਸ ਰਿਹਾ, ਮੇਰਾ ਮੇਲ ਨਹੀਂ ਹੈ, ਚਾਹੇ ਕੁਝ ਨਹੀਂ ਹੈ ਉਹਨਾਂ ਦੀ ਪੜ੍ਹਾਈ ਨਾਲ, ਪਰ ਮੈਂ ਅਜੇ ਇੱਕ ਇਨਸਾਨੀਅਤ ਉਹਨਾਂ ਨਾਲ ਵਧੀਆ ਕੰਮ ਕਰ ਸਕਦਾ, ਮੈਂ ਆਪਣੇ ਬੰਦੇ ਦੀ ਸੇਵਾ ਕਰ ਸਕਦਾ। ਇਹ ਨਹੀਂ 5 ਸਾਲ ਅਮਰ ਸਿੰਘ ਜੀ ਇੱਥੇ ਫਤਿਹਗੜ੍ਹ ਸਾਹਿਬ ਦੇ ਕਿਸੇ ਵੀ ਪਿੰਡ 'ਚ ਕੋਈ ਕੰਮ ਨਹੀਂ ਕਰ ਸਕੇ। ਇੱਥੇ ਤੱਕ ਜਿਹੜਾ ਐਮਪੀ ਕੋਟੇ ਦੇ ਪੈਸੇ ਆਉਂਦੇ ਆ, ਉਹ ਵੀ ਲੈਕਸ ਹੋ ਕੇ ਚਲੇ ਗਏ, 12 ਕਰੋੜ ਰੁਪਈਆ। ਐਮਪੀ ਸਾਹਿਬ, ਜੇ ਤੁਸੀਂ ਇਹ 12 ਕਰੋੜ ਰੁਪਈਆ ਆਹ ਨਹਿਰ ਦੇ ਉੱਤੇ ਹੀ ਖਰਚਣ ਦੇ, ਆਹ ਜਿਹੜੀ ਮਹਾਮਾਰੀ ਫੈਲੀ ਹੈ ਇੱਥੇ ਨਾ ਫੈਲਦੀ।
ਜੀ, ਆਮ ਆਦਮੀ ਪਾਰਟੀ ਕਹਿੰਦੀ ਕਿ ਅਸੀਂ 13-0 ਤੇ ਜਿੱਤਾਂਗੇ, ਤੇ ਫਤਿਹਗੜ੍ਹ ਸਾਹਿਬ ਦੀ ਟਿਕਟ ਦੇ ਵੀ ਤਾਂ ਪੇਚ ਫਸੇ ਹੋਏ ਲੱਗਦੇ ਫਿਰ।
ਮੈਡਮ ਜੀ, ਇਹਨੂੰ ਆਮ ਆਦਮੀ ਉਮੀਦਵਾਰ ਤਾਂ ਮਿਲਿਆ ਨਹੀਂ। ਇਹਨਾਂ ਨੇ ਧਾਰਾ, ਆਮ ਆਦਮੀ ਨੇ ਕਾਂਗਰਸ ਦਾ ਜ਼ਿਲ੍ਹਾ ਪ੍ਰਧਾਨ ਲਿਆ ਧਾਰਾ, ਇਹਨਾਂ ਕੋਲ ਉਮੀਦਵਾਰ ਨਹੀਂ। ਤੁਸੀਂ ਦੇਖੋ, 8 ਐਮਐਲਏ, ਜਿਹਦੇ ਚ 5 ਵਜ਼ੀਰ, ਦੋ ਧਾਰੇ ਲੈ ਕੇ 11, ਦੋ ਬੰਦੇ ਹੋਰ ਨੇ ਸੀਟਾਂ ਜਿਹੜੀ ਵੇਚ ਕੇ 13 ਪੂਰੇ ਕੀਤੇ ਆ। ਇਸ ਕਰਕੇ ਤੁਹਾਨੂੰ ਪਤਾ ਲੱਗ ਜਾਣਾ ਇਹ 13-0 ਹੈ ਕਿ 0-13। ਇਹ 0-13 ਹੋਊਗੀ। ਪੰਜਾਬ ਦੀਆਂ ਬੀਬੀਆਂ ਭੈਣਾਂ ਰੌਲਾ ਪਾ ਰਹੀਆਂ ਵੀ ਭਗਵੰਤ ਮਾਨ ਜੀ, ਤੁਸੀਂ ਕਹਿੰਦੇ ਮੇਰਾ ਡਾਕੀਆ ਆਊਗਾ, ਕੁੰਡਾ ਖੜਕਾਊਗਾ, ਤੁਹਾਨੂੰ 1000 ਰੁਪਇਆ ਦੇ ਕੇ ਜਾਊਗਾ। ਨਾ ਡਾਕੀਆ ਆਇਆ, ਨਾ ਕੁੰਡਾ ਖੜਕਾਇਆ, ਨਾ ਭਗਵੰਤ ਮਾਨ ਦਾ ਕੋਈ ਚੈੱਕ ਆਇਆ। ਅੱਜ ਬੀਬੀਆਂ ਤਰਾਹ ਤਰਾਹ ਕਰ ਰਹੀਆਂ। ਇਸ ਕਰਕੇ ਅਸੀਂ ਤੁਹਾਨੂੰ ਦੱਸ ਰਹੇ ਹਾਂ ਵੀ ਭਗਵੰਤ ਮਾਨ ਜੀ, ਜਿਹੜੇ ਤੁਸੀਂ ਲੱਛੇਦਾਰ ਭਾਸ਼ਣ ਮਾਰ ਕੇ ਲੋਕਾਂ ਨੂੰ ਲਤੀਫੇ ਸੁਣਾਏ ਤੇ ਉਹ ਤੁਹਾਡੇ ਸਾਰੇ ਲਤੀਫੇ ਇਹ ਸਾਰੇ ਵੋਟਰ ਸ੍ਰੀ ਫਤਿਹਗੜ੍ਹ ਸਾਹਿਬ ਦੇ, ਪੂਰੇ ਪੰਜਾਬ ਦੇ ਲੋਕਾਂ ਨੇ ਸਮਝ ਲਏ। ਹੁਣ ਤੁਸੀਂ ਸਾਰੇ ਇਕੱਠੇ ਹੋ ਕੇ ਭਾਰਤੀ ਜਨਤਾ ਪਾਰਟੀ ਜਿਹਦੀ ਸਰਕਾਰ ਪਰ ਬਣਨ ਨੂੰ ਜਾ ਰਹੀ ਹੈ, ਜੇ ਤੁਸੀਂ ਇੱਥੇ ਥੱਲੇ ਬਣਾਓਗੇ ਤਾਂ ਹੀ ਤੁਸੀਂ ਪੰਜਾਬ ਦਾ ਵਿਕਾਸ ਕਰੋਗੇ। ਜੇ ਤੁਹਾਡੀ ਇੱਥੇ ਕੋਈ ਹੋਰ ਉਮੀਦਵਾਰ ਹੋ, ਅੱਪਰ ਸਰਕਾਰ ਹੋਊਗੀ, ਇੱਥੇ ਕਿਹੜਾ ਕੰਮ ਹੋਣਾ? ਇਸ ਕਰਕੇ ਭਗਵੰਤ ਮਾਨ ਜੀ ਵੀ ਫੇਲ, ਕੇਜਰੀਵਾਲ ਵੀ ਫੇਲ, ਮਾਨਯੋਗ ਸਾਡੇ ਅਮਰ ਸਿੰਘ ਵੀ ਫੇਲ। ਇਹ ਜਿਹੜਾ ਜੀਪੀ ਸਾਹਿਬ ਹੈ ਤੇ ਮਾਨਯੋਗ ਅਮਰ ਸਿੰਘ ਹੈ, ਇਹ ਮਸੇਰੇ ਭਾਈ ਹੈ। ਇਹਨਾਂ ਨੇ ਇੱਕ ਫੈਸਲਾ ਕਰਿਆ ਆਪਸ ਦੇ ਅੰਦਰ ਬੈਠ ਕੇ ਵੀ ਆਪਾਂ ਚੁੱਪ ਕਰਕੇ ਅੰਦਰ ਬੈਠ ਕੇ ਇਲੈਕਸ਼ਨ ਲੜਦੇ ਹਾਂ। ਇਹਨਾਂ ਨੂੰ ਇਹ ਨਹੀਂ ਪਤਾ ਤਾਂ ਵੀ ਇਹਨਾਂ ਦੇ ਵਿੱਚ ਕੋਈ ਹੋਰ ਹੀ ਬੰਦਾ ਜਿਹਦਾ ਨਾਮ ਗੇਜਾ ਰਾਮ ਵਾਲਮੀਕੀ ਆਊਗਾ। ਅੱਜ ਇਹਨਾਂ ਨੂੰ ਪਤਾ ਲੱਗ ਗਿਆ, ਇਹਨਾਂ ਦੀ ਹੱਥਾਂ ਪੈਰਾਂ ਦੀ ਪੈ ਗਈ, ਕਿਉਂਕਿ ਲਹਿਰ ਚੱਲ ਪਈ ਹੈ ਭਾਰਤੀ ਜਨਤਾ ਪਾਰਟੀ ਦੀ। ਇਹ ਜਿਹੜੀ ਸੀਟ ਹੈ, ਭਾਰਤੀ ਜਨਤਾ ਪਾਰਟੀ ਵੱਡੇ ਫਰਕ ਨਾਲ ਇਹ ਸਾਰੇ ਉਮੀਦਵਾਰਾਂ ਤੋਂ ਅੱਗੇ ਨਿਕਲੇਗੀ।
ਜੀ, ਉਧਰ ਪ੍ਰਧਾਨ ਮੰਤਰੀ ਵੀ ਤੇ ਆ ਰਹੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਪ੍ਰਧਾਨ ਮੰਤਰੀ ਸਾਹਿਬ, ਲੋਕ ਪੱਬਾਂ ਭਾਰ ਖੜੇ ਆ ਉਹਨਾਂ ਦੇ ਸਵਾਗਤ ਕਰਨ ਲਈ। ਇੱਥੋਂ ਜਿਹੜੀ ਸ੍ਰੀ ਫਤਿਹਗੜ੍ਹ ਸਾਹਿਬ ਤੋਂ 30,000 ਅਸੀਂ ਇੱਥੇ ਬੰਦਾ ਲੈ ਕੇ ਜਾ ਰਹੇ ਹਾਂ ਔਰ ਬੰਦਿਆਂ ਨੂੰ ਸਾਰਿਆਂ ਨੂੰ ਅਪੀਲ ਕਰ ਰਹੇ ਹਾਂ ਵੀ ਹੁਣ ਆਪਾਂ ਅਬ ਕੀ ਬਾਰ ਬੀਜੇਪੀ ਸਰਕਾਰ 400 ਪਾਰ ਦਾ ਨਜ਼ਰ ਨਾਰਾ, ਉਹਦੇ 'ਚ ਅਸੀਂ ਆਪਣੀ ਸੀਟ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਪਾ ਕੇ 400 ਪੂਰੀ ਕਰਾਂਗੇ।
ਤੇ ਤੁਸੀਂ 400 ਪਾਰ ਦਾ ਨਾਰਾ ਬੋਲਿਆ ਤੇ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਇਸ ਵਾਰ ਤਾਂ 300 ਵੀ ਨਹੀਂ ਟੱਪਦੇ।
ਮੈਡਮ ਜੀ, ਇਹਨਾਂ ਦੇ ਦੰਦ ਖਾਣ ਦੇ ਹੋਰ ਹੈ, ਦਿਖਾਣ ਦੇ ਹੋਰ ਹੈ। ਇਹ ਹਾਥੀ ਵਾਲੀ ਗੱਲ ਕਰਦੇ। ਹਾਥੀ ਦੀ ਖੁਰਾਕ ਤਾਂ ਤੁਹਾਨੂੰ ਪਤਾ ਕਿੰਨੀ ਹੈ। ਇਹਨਾਂ ਨੇ ਕਿੰਨਾ ਪੰਜਾਬ ਨੂੰ ਲੁੱਟਿਆ। ਅੱਜ ਪੰਜਾਬ ਦੇ ਉੱਤੇ ਇਹਨੇ ਕਹਿੰਦੇ ਸੀਗੇ ਵੀ ਅਸੀਂ 40 ਕਰੋੜ ਰੁਪਏ ਮਾਈਨਿੰਗ ਚ ਲਵਾਂਗੇ, 40 ਕਰੋੜ ਰੁਪਏ ਅਸੀਂ ਲਿਕੜ ਪਾਲਿਸੀ ਚ ਲਵਾਂਗੇ, ਵੀ ਆਏ ਸਾਲ ਅਸੀਂ 80,000 ਕਰੋੜ ਰੁਪਇਆ ਪੰਜਾਬ ਦੇ ਖਜ਼ਾਨੇ 'ਚ ਪਾਵਾਂਗੇ। ਕਿੱਥੇ ਗਿਆ ਪੈਸਾ? ਕਿੱਥੇ ਗਿਆ? ਇਹਨਾਂ ਨੇ ਉਲਟ ਤਾਂ 70,000 ਕਰੋੜ ਰੁਪਇਆ ਕਰਜ਼ਾ ਲੈ ਕੇ ਸਰਕਾਰ ਚਲਾ ਰਹੇ ਹੈ। ਅੱਜ ਉਹ ਭੈਣਾਂ ਦੇ ਪੈਸੇ ਕਿੱਥੇ ਹੈ?
ਅੱਜ ਜਿਹੜਾ ਲੋਕਾਂ ਨੂੰ ਡਰਾਮੇਬਾਜ਼ੀ, ਝੂਠ ਬੋਲ ਕੇ ਇਹਨਾਂ ਨੇ ਕਿ ਇੱਕ ਮੌਕਾ ਦਿਓ, ਲੋਕਾਂ ਨੇ ਮੌਕਾ ਦਿੱਤਾ। ਮੌਕਾ ਦੇ ਕੇ ਅੱਜ ਲੋਕ ਪਛਤਾ ਰਹੇ ਹੈ, ਦੁਖੀ ਹੈ ਪੰਜਾਬ ਦੀ ਇਸ ਸਰਕਾਰ ਤੋਂ। ਭਗਵੰਤ ਮਾਨ ਸ਼ਰਾਬੀ ਹੈ, ਤੁਹਾਨੂੰ ਪਤਾ ਉਹ ਬਾਹਰਲੇ ਦੇਸ਼ ਗਿਆ, ਉੱਥੇ ਜਾ ਕੇ ਏਅਰ ਹੋਸਟਲ ਨਾਲ ਛੇੜਖਾਨੀ ਕੀਤੀ। ਉਹਨਾਂ ਸਾਰਿਆਂ ਨੇ ਬਾਇਕਾਟ ਕਰਕੇ ਇਸ ਮੁੱਖ ਮੰਤਰੀ ਨੂੰ ਥੱਲੇ ਤਾਰਿਆ। ਫਿਰ ਮੋਦੀ ਜੀ ਨੇ, ਕਿਉਂਕਿ ਦੇਸ਼ ਦੀ ਬਦਨਾਮੀ ਹੁੰਦੀ ਸੀ, ਉਹਨਾਂ ਨੇ ਫਿਰ ਦੁਬਾਰਾ ਇਹਨਾਂ ਨੂੰ ਵਿਦੇਸ਼ ਮੰਤਰੀ ਨੇ ਕਹਿ ਕੇ ਭਗਵੰਤ ਮਾਨ ਜੀ ਨੂੰ ਵਿੱਚ ਏਅਰ ਹੋਸਟ ਭੇਜਿਆ, ਤਾਂ ਸਾਰਾ ਮਸਲਾ ਹੱਲ ਸੋਰੀ ਫੀਲ ਕਰਾ ਕੇ ਇਸ ਬੰਦੇ ਨੂੰ ਭੇਜਿਆ।
ਜੀ, ਤੇ ਕੱਲ ਨੂੰ ਮੋਦੀ ਆ ਰਹੇ ਨੇ ਤੇ ਉੱਥੇ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਨੇ ਕਿ ਵੀ ਅਸੀਂ ਉਹਨਾਂ ਦਾ ਵਿਰੋਧ ਵੀ ਕਰਨਾ ਹੈ।
ਕਿਸਾਨ ਜਥੇਬੰਦੀਆਂ ਦੇ ਪਿਓ ਦਾ ਪੰਜਾਬ ਹੈ? ਇਹ ਕੌਣ ਹੈ ਸਾਨੂੰ ਵਿਰੋਧ ਕਰਨੇ ਵਾਲੇ? ਵਿਰੋਧ ਤਾਂ ਕਰਨੀ ਹੈ, ਕਰੋ ਜੀ ਸਦਕੇ, ਸਾਨੂੰ ਕੋਈ ਇਤਰਾਜ਼ ਨਹੀਂ। ਇਹ ਤਾਂ ਠੇਕਾ ਲੈ ਲਿਆ ਪੰਜਾਬ ਦਾ। ਇਹ ਤਾਂ ਕਹਿੰਦੇ ਸਾਡੀ ਜੇਬ 'ਚ ਹੈ, ਸਾਰਾ ਪੰਜਾਬ ਸਾਡੀ ਜੇਬ 'ਚ ਹੈ। ਆ ਤੁਹਾਨੂੰ ਪਤਾ ਲੱਗ ਜੂਗਾ 4 ਤਰੀਕ ਨੂੰ ਜਦੋਂ ਫੈਸਲਾ ਹੋਊਗਾ ਨਾ, ਜਦੋਂ ਤੁਹਾਡੇ ਮਾਧਿਅਮ ਤੋਂ ਪਤਾ ਲੱਗੂ ਲੋਕਾਂ ਨੂੰ। ਪਿਛਲੇ ਵਾਰੀ ਇਹ ਖੜੇ ਤੇ 2022 ਚ ਸਾਰੇ ਸਾਰੇ 117 ਉਮੀਦਵਾਰਾਂ ਦੀ ਜ਼ਮਾਨਤਾਂ ਜ਼ਬਤ ਹੋ ਗਈਆਂ। ਇਹ ਠੇਕਾ ਲੈ ਲਿਆ, ਜਿੱਥੇ ਮਰਜ਼ੀ ਕੋਈ ਰਸਤਾ ਰੋਕ ਲਓ, ਰੇਲ ਰੋਕ ਲਓ। ਤੁਹਾਨੂੰ ਪਤਾ ਕਿੰਨੇ ਪੰਜਾਬ ਦੇ ਲੋਕ ਦੁਖੀ ਹੈ? ਜਿਹੜੇ ਬਾਹਰ ਤੋਂ ਆ ਰਹੇ ਹੈ, ਉਹ ਅੰਬਾਲਾ ਘੁੰਮ ਕੇ ਆ ਰਹੇ, ਕਿਸੇ ਪਾਸੇ ਨੂੰ ਆ ਰਹੇ ਹੈ, ਜਿਹੜੇ ਜਾ ਰਹੇ ਉਹਨੂੰ ਪੁੱਛ ਕੇ ਦੇਖੋ। ਸਾਰੇ ਲੋਕ ਅੱਜ ਭਗਵੰਤ ਮਾਨ ਦੀ ਸਰਕਾਰ ਨੂੰ ਗਾਲਾਂ ਕੱਢ ਰਹੇ ਹੈ, ਬਹੁਤ ਪਿੱਟ ਪਿੱਟ ਕੇ ਜਾ ਰਹੇ ਹੈ। ਉਹ ਕਹਿ ਰਹੇ ਜਿਨ੍ਹਾਂ ਦੇ ਸਿਰ ਤੇ ਇਹਨਾਂ ਨੇ ਅਰਬਾਂ ਰੁਪਈਏ ਇਕੱਠੇ ਕਰਦੇ, ਅੱਜ ਇਸ ਵਾਰੀ ਇਹਨਾਂ ਦੀ ਸਰਕਾਰ ਨੂੰ ਕੋਈ ਪੈਸਾ ਵੀ ਬਾਹਰ ਤੋਂ ਮਦਦ ਨਹੀਂ ਆ ਰਹੀ।
ਜੀ, ਦੇਖਿਆ ਜਾਵੇ ਤਾਂ ਬੀਜੇਪੀ ਦੇ ਕਈ ਲੀਡਰਾਂ ਦਾ ਵਿਰੋਧ ਹੋ ਰਿਹਾ ਤੇ ਫਤਿਹਗੜ੍ਹ ਸਾਹਿਬ 'ਚ ਤੁਹਾਨੂੰ ਦੇਖਿਆ ਜਾਵੇ ਤਾਂ ਤੁਹਾਡਾ ਅਜੇ ਤੱਕ ਕਿਸੇ ਕਿਸਾਨ ਨੇ ਵਿਰੋਧ ਵੀ ਨਹੀਂ ਕੀਤਾ ਹੈਗਾ।
ਮੈਡਮ ਜੀ, ਜਿੱਥੇ ਕਰਿਆ ਨਾ, ਫਿਰ ਉੱਥੇ ਪੁੱਠੇ ਪੈਰੀ ਗਏ। ਕੱਲ ਮਾਛੀਵਾੜੇ ਚ ਆਏ ਤੇ ਉਹ ਕਹਿੰਦੇ ਸਵਾਲ ਜਵਾਬ ਕਰਨਾ। ਮੈਂ ਕਿਹਾ ਮੇਰੇ ਨਾਲ ਤੁਸੀਂ ਕਿਆ ਬੋਲੇਂਗੇ? ਮੈਂ ਕਿਹਾ ਛੱਜ ਤਾਂ ਬੋਲੇ ਛਾਲਣੀ, ਜਿਹਦੇ 36 ਸੇਕ। ਪਹਿਲਾਂ ਤੁਸੀਂ ਪੰਜਾਬ ਦੇ ਭਲੇ ਦੀ ਗੱਲ ਕਰੋਗੇ, ਮੈਂ ਤੁਹਾਡੇ ਨਾਲ ਗੱਲਾਂ ਕਰ। ਜੇ ਤੁਸੀਂ ਨਾਰੇ ਲਾਣੇ ਆ, ਲਾਓ। ਜੇ ਤੁਸੀਂ 10 ਨਾਰੇ ਲਾਓਗੇ ਨਾ, ਅਸੀਂ 500 ਮਾਰਾਂਗੇ। ਨਾ ਤੁਹਾਨੂੰ ਅਸੀਂ ਭੱਜਾਂਗੇ ਤੇ ਨਾ ਭੱਜਣ ਦੇਵਾਂਗੇ। ਇਹ ਡਟ ਕੇ ਖੜਾਂਗੇ। ਅਸੀਂ ਉਹ ਕੌਮ ਦੇ ਵਾਰਸ ਹੈ ਜਿਹਨੇ ਨੌਵੇਂ ਪਾਤਸ਼ਾਹ ਸੀ ਦਿੱਲੀ ਤੋਂ ਲਿਆ ਕੇ ਗੁਰੂ ਮਹਾਰਾਜ ਨੂੰ ਭੇਟ ਕੀਤਾ। ਅਸੀਂ ਉਹ ਹੈ, ਬਾਬਾ ਦੀਪ ਸਿੰਘ ਦੀ ਔਲਾਦ ਹੈ, ਮਤੀ ਦਾਸ, ਸਤੀ ਦਾਸ। ਅਸੀਂ 29 ਜਿਹੜੇ ਸਿੰਘ ਜਿਹੜੇ ਸਿੱਖਾਂ ਦੇ ਵਿੱਚ ਸ਼ਹੀਦ ਹੋਏ ਆ, ਉਹ ਵਾਲਮੀਕੀ ਮਜ਼੍ਹਬੀ ਸਿੱਖ ਹੈ। ਇਹਨਾਂ ਦਾ ਕਿਹੜਾ ਬੰਦਾ ਹੋਇਆ? ਇਹ ਤਾਂ ਉਹ ਬੰਦੇ ਹੈ, ਜਦੋਂ ਚਮਕੌਰ ਦੀ ਗੜ੍ਹੀ 'ਚ ਗੁਰੂਆਂ ਨੂੰ ਲੋੜ ਪਈ, ਇਹ ਬੇਦਾਵੇ ਵਾਲੇ ਸਿੱਖ ਹੈ ਜਿਹੜੇ ਉੱਚੀ ਉੱਚੀ ਨਾਰਾ ਮਾਰ ਰਹੇ ਹੈ, ਬਿਲਕੁਲ ਪਖੰਡਬਾਜ਼ੀ ਕਰ ਰਹੇ।
ਤੇ ਗੱਲ ਕਰੀਏ ਕਿਸਾਨਾਂ ਦੀ ਗੱਲ ਕਰੀਏ ਤਾਂ ਉਹ ਤਾਂ ਕਹਿੰਦੇ ਅਸੀਂ ਆਪਣੀ ਆਵਾਜ਼ ਚੱਕ ਰਹੇ ਹਾਂ ਤੇ ਬੀਜੇਪੀ ਸਾਡੀ ਗੱਲ ਕਿਉਂ ਨਹੀਂ ਸੁਣਦੀ ਤੇ ਮੀਟਿੰਗ ਕਰਨ ਸਾਡੇ ਨਾਲ ਬੈਠ ਕੇ ਸਾਡੇ ਐਮਐਸਪੀ ਸਾਨੂੰ ਦਿੱਤੀ ਜਾਵੇ।
ਮੈਡਮ ਜੀ, ਐਮਐਸ ਤੱਕ ਜਿਹੜੀ ਆਮ ਆਦਮੀ ਕਹਿੰਦੀ, ਅਸੀਂ 5 ਮਿੰਟ ਚ ਐਂ ਚੁਟਕੀਆਂ ਮਾਰ ਕੇ ਕਹਿੰਦੀ ਸੀ ਅਨਮੋਲ ਗਗਨ, ਹੁਣ ਤਾਂ 2.25 ਸਾਲ ਹੋ ਗਏ, ਉਹਨਾਂ ਦੇ ਕਿਉਂ ਨਹੀਂ ਲੈ ਰਹੇ? ਮੂੰਗੀ ਇਹਨਾਂ ਦੀ ਰੁਲ ਗਈ, ਫਸਲਾਂ ਇਹਨਾਂ ਦੀ ਰੁਲ ਗਈਆਂ। ਐਮਐਸਸੀ ਦੀ ਗੱਲ ਹੈ ਜਿਹੜੀ ਸੈਂਟਰ ਨੇ ਬੰਦ ਦਿੱਤੀ ਨਾ, ਉਹ ਦੇਖੋ ਤੁਸੀਂ ਡਾਟਾ, ਸਾਡਾ ਡਾਟਾ ਤੇ ਪਿਛਲੀ ਸਰਕਾਰਾਂ ਦਾ ਡਾਟਾ। ਅੱਜ ਜਿਹੜੇ ਕਿਸਾਨ ਆ ਨਾ, ਅਸਲ ਸਰਕਾਰ, ਉਹ ਬੀਜੇਪੀ ਤੋਂ ਖੁਸ਼ ਹੈ। ਜਿਹੜੇ ਕਾਮਰੇਡ ਨਾਰੇ ਮਾਰ ਰਹੇ ਨੇ ਇਨਕਲਾਬ ਇਨਕਲਾਬ, ਉਹ ਸਾਰੇ ਕਿਰਾਏ ਦੇ ਕਿਸਾਨ, ਦਾਰੂ ਪੀਣੇ ਵਾਲੇ ਕਿਸਾਨ ਹੈ, ਰਾਤ ਨੂੰ ਬੱਕਰੇ ਖਾਣੇ ਬੋੜਾ ਮਾਰਦੇ ਹੈ, ਉਹ ਕਿਸਾਨ ਹੈ। ਉਹਨਾਂ ਨਾਲ ਸਾਡਾ ਵਿਰੋਧਤਾ ਕਾਹਦੀ ਹੈ?
ਜੀ, ਅਕਾਲੀ ਦਲ ਨਾਲ ਤੁਹਾਡੀ ਗੱਠਜੋੜ ਨੂੰ ਲੈ ਕੇ ਵੀ ਚਰਚਾ ਜੀ ਹੋ ਰਹੀ ਸੀਗੀ ਵੀ ਅਕਾਲੀ ਦਲ ਨਾਲ ਗੱਠਜੋੜ ਕਰਾਂਗੇ। ਜੇ ਗੱਠਜੋੜ ਹੋ ਜਾਂਦਾ, ਕਿੰਨੇ ਕੁ ਲੱਗਦਾ ਕਿ ਸੀਟਾਂ ਕੱਢ ਜਾਂਦੇ?
ਮੈਡਮ ਜੀ, ਇਹ ਹਾਈ ਕਮਾਂਡ ਨੂੰ ਪਤਾ, ਗੱਠਜੋੜ ਕਰਨਾ ਜਾਂ ਨਾ ਕਰਨਾ, ਇਹ ਮੇਰਾ ਵਿਸ਼ੇ ਦਾ ਕੰਮ ਨਹੀਂ ਹੈਗਾ। ਇਹ ਹਾਈ ਕਮਾਂਡ ਦੇਖੇ, ਜੋ ਹਾਈ ਕਮਾਂਡ ਦਾ ਹੁਕਮ ਆਏਗਾ ਸਾਨੂੰ ਪ੍ਰਮਾਣ ਹੈ।
ਲੱਗਦਾ ਜਦੋਂ 2027 ਦੀ ਇਲੈਕਸ਼ਨ ਆਉਣਗੀਆਂ ਤਾਂ ਗੱਠਜੋੜ ਹੋਵੇਗਾ?
ਮੈਡਮ ਜੀ, ਹੁਣ ਗੱਠਜੋੜ ਦੀ ਲੋੜ ਰਹੇਗੀ। ਸਾਡੀ ਬਹੁਤ ਵਧੀਆ ਅੱਜ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਕੰਮ ਚੱਲ ਰਿਹਾ। ਸਾਡਾ ਕਿਸੇ ਨਾਲ ਗੱਠਜੋੜ ਨਹੀਂ, ਸਾਡੀ ਸਿਫਾਰਸ਼ ਹੋਗੀ, ਕਿਸੇ ਨਾਲ ਕੋਈ ਸਮਝੌਤਾ ਨਹੀਂ।
ਜੀ, ਤੁਸੀਂ ਇੱਕ ਨਸ਼ੇ ਨੂੰ ਲੈ ਕੇ ਗੱਲ ਕਰੀ ਆ ਤੇ ਪੰਜਾਬ ਸਰਕਾਰ ਦੇ ਹੁਣ ਕਈ ਮੰਤਰੀ ਕਹਿ ਰਹੇ ਨੇ ਕਿ ਇਸ ਵਾਰ ਅਸੀਂ ਜਿਹੜਾ ਕਿ ਨਸ਼ਾ ਉਹ 31 ਦਸੰਬਰ ਤੱਕ ਬਿਲਕੁਲ ਹੀ ਖਤਮ ਕਰ ਦੇਣਾ।
ਉਹ ਮੈਡਮ ਜੀ, ਇਹ ਪਹਿਲਾਂ ਆਪ ਤਾਂ ਪੀਣਾ ਬੰਦ ਕਰ ਲਵੇ। ਸਵੇਰੇ ਉੱਠ ਕੇ ਭਗਵੰਤ ਮਾਨ ਉਹ ਜਿਹੜਾ ਚਾਂਦੀ ਦਾ ਗਲਾਸ ਕੰਗਣੀ ਵਰਗਾ ਪੀਂਦਾ, ਉਹ ਕੌਣ ਪਿਲਾਉਂਦਾ? ਉਹ ਕਾਂਗਰਸ ਪਿਲਾਉਂਦੀ ਹੈ, ਬੀਜੇਪੀ ਪਿਲਾਉਂਦੀ ਹੈ? ਉਹ ਆਮ ਆਦਮੀ ਦੇ ਲੋਕ ਇਹਨੂੰ ਭਰ ਭਰ ਕੇ ਗਲਾਸ ਪਿਲਾਉਂਦੇ। ਪਰ ਦਾਰੂ ਪੀ ਕੇ ਭਗਵੰਤ ਮਾਨ ਫਿਰ ਬੋੜਾ ਮਾਰਦਾ। ਅਨਇੰਪਲੋਇਮੈਂਟ ਲੈਂਗੁਏਜ, ਮੁੱਖ ਮੰਤਰੀ ਜਿਹੜੀ ਭਾਸ਼ਾ ਹੁੰਦੀ ਹੈ, ਉਹ ਪ੍ਰੋਟੋਕਾਲ 'ਚ ਨਹੀਂ ਬੋਲਦਾ, ਪ੍ਰੋਟੋਕਾਲ ਤੇ ਬਾਹਰ ਗੱਲ ਕਰਦਾ।
ਜੀ, ਮਤਲਬ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ।
ਤੁਹਾਡੇ ਸਾਹਮਣੇ ਤੁਸੀਂ ਫੈਸਲਾ ਦਿਓ, ਲੋਕਾਂ ਨੂੰ ਦੱਸੋ ਵੀ ਜਿਹੜਾ ਮੁੱਖ ਮੰਤਰੀ ਦੇ ਦੰਦ ਖਾਣ ਦੇ ਹੋਰ ਹੈ ਤੇ ਦਿਖਾਣ ਦੇ ਹੋਰ ਹੈ। ਇਸ ਕਰਕੇ ਤੁਸੀਂ ਦੇਖੋ ਮੇਰੇ ਸ੍ਰੀ ਫਤਿਹਗੜ੍ਹ ਸਾਹਿਬ ਦਾ ਕੀ ਹਾਲ ਕੀਤਾ, ਕੋਈ ਸੜਕਾਂ ਦਾ ਬੁਰਾ ਹਾਲ, ਮਹੱਲਿਆਂ ਦਾ ਬੁਰਾ ਹਾਲ, ਲੋਕਾਂ ਦਾ ਬੁਰਾ ਹਾਲ, ਨਸ਼ੇ ਦਾ ਮਾਰ ਬਿਮਾਰ ਵੱਧਦੀ ਜਾ ਰਹੀ ਹੈ। ਤੁਸੀਂ ਸਾਡਾ ਫੈਸਲਾ ਤੁਹਾਡੇ ਹੱਥ ਹੈ।
ਨੌਕਰੀਆਂ, ਮੇਰਾ ਆਖਰੀ ਸਵਾਲ ਤੁਹਾਨੂੰ, ਨੌਕਰੀਆਂ ਨੂੰ ਲੈ ਕੇ ਗੱਲ ਕਰੀਏ, ਪੰਜਾਬ ਸਰਕਾਰ ਕਹਿੰਦੇ ਅਸੀਂ ਲੋਕਾਂ ਨੂੰ ਨੌਕਰੀਆਂ ਦੇ ਰਹੇ ਹਾਂ ਤੇ ਹੋਰ ਇਹ ਲੋਕਾਂ ਨੂੰ ਕੀ ਚਾਹੀਦਾ ਜਦੋਂ ਅਸੀਂ ਉਹਨਾਂ ਦੇ ਨਾਲ?
ਮੈਡਮ ਜੀ, ਤੁਹਾਡੇ ਮਾਧਿਅਮ ਰਾਹੀਂ ਤੁਹਾਨੂੰ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਲਾਸਟ ਸਵਾਲ ਪੁੱਛਿਆ ਸਵਾਲ। ਨੌਕਰੀਆਂ ਦਿੱਤੀਆਂ ਪਰ ਪੰਜਾਬ ਦੇ ਬੱਚਿਆਂ ਨੇ ਦਿੱਤੀਆਂ, ਉਹ ਦਿੱਤੀਆਂ ਰਾਜਸਥਾਨ, ਗੁਜਰਾਤ, ਮੱਧ ਪ੍ਰਦੇਸ਼, ਹਰਿਆਣਾ, ਉੱਤਰਾਖੰਡ, ਬਿਹਾਰ, ਇਹ ਉਹਨਾਂ ਬੱਚਿਆਂ ਨੂੰ ਨੌਕਰੀ ਦਿੱਤੀਆਂ। ਜਿਹੜੇ ਪੰਜਾਬ ਦੇ ਅਸਲੀ ਮੂਲ ਮੰਤਰ ਵਾਸੀ ਹੈ, ਉਹਨਾਂ ਦਾ ਆਫਿਸ ਆਰਡਰ ਦਿੱਤੇ ਹੈ ਵੀ ਤੁਹਾਨੂੰ ਜੁਆਇਨਿੰਗ ਦੇ ਰਹੇ ਹਾਂ। ਡਾਕਟਰੀ ਮੈਨੇ ਕਰਾ ਲਏ, ਲੋਕਾਂ ਨੂੰ ਦਿਲਾਸਾ ਦੇ ਦਿੱਤਾ। ਐਵੇਂ ਹੀ ਕੰਨ ਦੇ ਵਿੱਚ ਜੇ ਬੁਰਕੀ ਰੋਟੀ ਦੀ ਪਾਈਏ, ਉਹ ਅੰਦਰ ਚਲੀ ਜਾਊਗੀ। ਅੱਖ 'ਚ ਰੋਟੀ ਪਾਈਏ, ਪੈ ਜਾਊਗੀ ਅੰਦਰ? ਰੋਟੀ ਤਾਂ ਅਸਲ 'ਚ ਮੂੰਹ 'ਚ ਜਾਏਗੀ। ਇਹਨਾਂ ਨੂੰ ਰੋਟੀ ਦਾ ਰਿਹਾ ਹੀ ਨਹੀਂ, ਇਹਦਾ ਗੱਲਾਂ ਬਾਤਾਂ ਮਾਰ ਕੇ ਮੈਡਮ ਜੀ ਲੋਕਾਂ ਦਾ ਘਰ ਪੂਰਾ ਕਰ ਰਹੇ।
ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ।
Thank you ma'am.
ਤੇ ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।